ਇਤਰ, ਊਦ, ਪਰਫਿਊਮ ਵਗੈਰਾ ਸਭ ਮਿਲ ਜਾਂਦੇ ਨੇ। ਜਿਵੇਂ ਮਹਿੰਗੇ ਤੋਂ ਮਹਿੰਗੀ ਕੁਆਲਿਟੀ ਦੇ ਬਈ, ਮਿਸ ਡਿਓਰ ਹੋ ਗਿਆ, ਕੋਕੋ ਸ਼ਨੈਲ ਹੋ ਗਿਆ, ਜਾਰਾ ਗੋਲਡ ਹੋ ਗਿਆ, ਬਲੂ ਊਦ ਹੋ ਗਿਆ, ਸਿਆਮਾ ਸਿਆਮਾ ਊਦ ਆ ਗਿਆ ਤੇ ਸਨਾਏ ਵਰਗੇ ਸਾਰੇ ਜਿਹੜੇ ਮਰਜ਼ੀ ਮਾਸਕ ਸਭੀ ਜਿਹੜੇ ਮਰਜ਼ੀ ਆ ਕੇ ਇਤਰ ਬਈ ਆਪਣੇ ਤੋਂ ਲੈ ਸਕਦੇ।
ਠੀਕ। ਠੀਕ ਹੈ ਜੀ। ਠੀਕ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ। ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਲਹਿਰੇ ਗਾਗੇ ਪਹੁੰਚੇ ਹੋਏ ਹਾਂ ਸਿਆਮਾ ਅਤਰਜ ਵਾਲਾ ਨੇ। ਤੇ ਦੋਸਤੋ, ਦੇਖੋ ਤੁਸੀਂ ਪਿੱਛੇ ਅਲੱਗ-ਅਲੱਗ ਪ੍ਰਕਾਰ ਦੀਆਂ ਖੁਸ਼ਬੂਆਂ ਨੇ ਇਹ। ਤੁਸੀਂ ਜ਼ਿੰਦਗੀ 'ਚ ਆਪਣੀ 'ਚ ਖੁਸ਼ਬੂਆਂ ਭਰ ਸਕਦੇ ਹੋ ਗੱਡੀ 'ਚ ਰੱਖਣ ਵਾਸਤੇ ਤੇ ਆਪਣਾ ਡੇਲੀ ਦਾ ਰੂਟੀਨ ਹੈ, ਜਿਵੇਂ ਕੱਪੜਿਆਂ ਤੇ ਲਾਉਣਾ ਹੈ, ਬਾਡੀ ਤੇ ਲਾਉਣਾ ਹੈ। ਬਾਡੀ ਤੇ ਲਾਉਣ ਵਾਸਤੇ ਚੌਵੀ ਘੰਟਿਆਂ ਦੀ ਫਰੈਗਰੈਂਸ ਹੈ ਇਹਦੀ, ਤੇ ਜਿੰਨਾ ਚਿਰ ਕੱਪੜਿਆਂ ਤੇ ਆਪਾਂ ਲਾ ਲਿਆ, ਓਨਾ ਚਿਰ ਆਪਾਂ ਧੋਂਦੇ ਨਹੀਂ ਜਿੰਨੇ ਚਿਰ ਕੱਪੜੇ, ਓਨਾ ਚਿਰ ਖੁਸ਼ਬੂ ਰਹੂਗੀ। ਬਾਕੀ ਬਾਈਆਂ ਤੋਂ ਪੁੱਛਦੇ ਹਾਂ ਆਪਾਂ, ਸਿਆਮਾ ਅਤਰ ਜੀ ਨਾਲ ਤੋਂ ਲਹਿਰੇ ਗਾਗੇ ਪਹੁੰਚੇ ਹੋਏ ਆ। ਤੇ ਬਾਈ ਜੀ, ਸਵਾਗਤ ਹੈ ਤੁਹਾਡਾ ਪੇਜ ਤੇ।
ਧੰਨਵਾਦ ਬਾਈ।
ਤੇ ਦੱਸੋ ਬਾਈ ਜੀ, ਕੀ ਗੱਲਬਾਤ ਆਪਣਾ?
ਵੀਰੇ, ਆਪਣੇ ਲਵੇ ਨਾ ਇਤਰ, ਊਦ, ਪਰਫਿਊਮ ਵਗੈਰਾ ਸਭ ਮਿਲ ਜਾਂਦੇ ਨੇ। ਜਿਵੇਂ ਮਹਿੰਗੇ ਤੋਂ ਮਹਿੰਗੀ ਕੁਆਲਿਟੀ ਦੇ ਬਈ, ਮਿਸ ਡਿਓਰ ਹੋ ਗਿਆ, ਕੋਕੋ ਸ਼ਨੈਲ ਹੋ ਗਿਆ, ਜਾਰਾ ਗੋਲਡ ਹੋ ਗਿਆ, ਬਲੂ ਊਦ ਹੋ ਗਿਆ, ਸਿਆਮਾ ਸਿਆਮਾ ਊਦ ਆ ਗਿਆ ਤੇ ਸਨਾਏ ਵਰਗੇ ਸਾਰੇ ਜਿਹੜੇ ਮਰਜ਼ੀ ਮਾਸਕ ਸਭੀ ਜਿਹੜੇ ਮਰਜ਼ੀ ਆ ਕੇ ਇਤਰ ਬਈ ਆਪਣੇ ਤੋਂ ਲੈ ਸਕਦੇ।
ਠੀਕ। ਠੀਕ ਹੈ ਜੀ। ਠੀਕ।
ਤੇ ਤੇ ਊਦ ਵੀ ਮਿਲ ਜਾਂਦਾ, ਵਾਈਟ ਊਦ, ਰੈੱਡ ਊਦ, ਇਹ ਸਾਰੇ ਆਪਣੇ ਬਲੂ ਊਦ ਵੀਰੇ।
ਠੀਕ ਹੈ ਜੀ। ਤੇ ਇਹ ਬਾਈ ਤੁਸੀਂ ਆਪ ਤਿਆਰ ਕਰਦੇ ਹੋ ਕਿ ਲੈ ਕੇ ਆਉਣਾ ਕਿਤੋਂ?
ਨਹੀਂ ਵੀਰੇ, ਆਪਾਂ ਬਾਹਰੋਂ ਮੰਗਾਈ ਦੇ ਨੇ, ਸਿਆਮਾ ਬਾਈ ਜੀ ਬਾਹਰੋਂ ਮੰਗਾਉਂਦੇ ਨੇ ਜੀ, ਦੁਬਈ ਤੋਂ ਹੋ ਗਏ ਜੀ, ਉੱਥੋਂ ਹੀ ਆਪਣੀ ਬ੍ਰਾਂਚ ਆ ਮੇਨ ਸਿਆਮੇ ਦੀ।
ਅੱਛਾ, ਠੀਕ ਹੈ, ਸਿਆਮਾ ਅਤਰ ਜੀ ਦੇ ਨਾਮ ਤੇ ਹੀ ਹੈ ਇਹ।
ਜਿਵੇਂ ਹਾਂਜੀ ਹਾਂਜੀ, ਮਲੇਰਕੋਟਲੇ ਦੀ ਬ੍ਰਾਂਚ ਆ ਬਾਈ।
ਠੀਕ ਹੈ, ਇਹ ਬ੍ਰਾਂਚਾਂ ਨੇ ਤੁਹਾਡੀਆਂ।
ਹਾਂਜੀ ਹਾਂਜੀ, ਬ੍ਰਾਂਚਾਂ ਨੇ ਜੀ।
ਠੀਕ ਹੈ, ਤੇ ਬਾਕੀ ਇਹਦਾ ਦੱਸੋ ਵੀਰੇ, ਕਿਵੇਂ ਤੁਸੀਂ ਆਹ ਗੱਡੀ ਵਾਲਾ ਕਹਿੰਦੇ ਹੋ?
ਹਾਂ ਵੀਰੇ, ਇਹ ਗੱਡੀ ਵਾਲਾ ਨਾ, ਜਿਵੇਂ ਜਿਹੜੀ ਵੀ ਇਹਨਾਂ ਚੋਂ ਕੋਈ ਵੀ ਖੁਸ਼ਬੂ ਬੰਦੇ ਨੂੰ ਪਸੰਦ ਆਊਗੀ, ਆਪਾਂ ਇਹਦੇ ਵਿੱਚ ਫਿਲ ਕਰਕੇ ਤੇ ਬਣਾ ਕੇ ਤਿਆਰ ਕਰਕੇ ਦੇ ਦਿੰਦੇ।
ਠੀਕ ਹੈ। ਠੀਕ ਹੈ, ਵੀ ਗੱਡੀ 'ਚ ਟੰਗਣ ਵਾਸਤੇ।
ਹਾਂ ਹਾਂ, ਇਹਦਾ ਰੇਟ ਵੀਰੇ ਛੇ ਸੌ ਰੁਪਿਆ।
ਠੀਕ ਹੈ।
ਹਾਂ ਜੀ, ਛੇ ਐਮ ਐਲ ਤੋਂ ਪਲੱਸ ਆ ਬ੍ਰਦਰ ਇਹ।
ਛੇ ਐਮ ਐਲ ਦੀ ਸ਼ੀਸ਼ੀ ਛੇ ਸੌ ਰੁਪਏ ਦੀ ਹੈ।
ਹਾਂ, ਛੇ ਸੌ ਰੁਪਿਆ ਜੀ। ਜਿਵੇਂ ਹਾਂ, ਸੌ ਰੁਪਏ ਦਾ।
ਮੰਨ ਕੇ ਚੱਲੀਏ ਵੀ ਇੱਕ ਐਮ ਐਲ ਸੌ ਰੁਪਏ ਦਾ ਤੁਹਾਡੇ ਲਵੇ।
ਜਿਵੇਂ ਸਾਹ ਛੋਟੀ ਸੀਸੀ ਆ ਗਈ ਬ੍ਰਦਰ ਹਨਾ, ਜੇ ਕੋਈ ਨਹੀਂ ਵੀ ਵਰਤਣਾ ਚਾਹੁੰਦਾ ਪਹਿਲੀ ਵਾਰ, ਇਹ ਤਿੰਨ ਐਮ ਐਲ ਦੀ ਸੀਸੀ ਆ, ਤਿੰਨ ਸੌ ਦੀ ਆ।
ਹੂੰ।
ਵੀ ਆਪਣੇ ਵੀ ਜ਼ਿਆਦਾ ਰੇਟ ਨਹੀਂ ਹੈਗੇ, ਵੀ ਕੋਈ ਵੀ ਲੈ ਸਕਦੇ ਨੇ।
ਠੀਕ ਹੈ, ਵੀ ਹਰੇਕ ਵਰਗ ਨੂੰ ਰੇਟ 'ਚ ਰੱਖ ਕੇ ਆਪਣਾ ਕੰਮ ਕੀਤਾ ਹੋਇਆ ਹੈ।
ਹਾਂ ਹਾਂ, ਹਰੇਕ ਰੇਟ, ਹਾਂ, ਕੰਮ ਕੀਤਾ ਹੈ।
ਤੇ ਕਿਵੇਂ ਆਹ ਸ਼ੀਸ਼ੀਆਂ ਭਰੀਆਂ ਹੋਈਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਭਰੀਆਂ ਹੋਈਆਂ ਨੇ ਵੀ ਇੱਕ ਹੀ ਗੱਲਬਾਤ?
ਹਾਂ ਵੀਰੇ, ਹਾਂ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਨੇ ਵੀਰੇ।
ਕੀ ਕੀ ਫਰੈਗਨੈਂਸ ਨੇ?
ਇਹ ਮਿਸ ਡਿਓਰ ਆ ਵੀਰੇ, ਜਿਵੇਂ ਹੁਣ।
ਅੱਛਾ।
ਹਾਂ, ਜਿਵੇਂ ਮੈਂ ਸਰਚ ਮਾਰ ਕੇ ਦੇਖ ਲਓ, ਆਪਾਂ ਦੇਖਾਂਗੇ ਇਹਦੀ ਬਹੁਤ ਕੀਮਤ ਹੋਊਗੀ। ਆਪਣੇ ਲਵੇ ਪਰ ਤਿੰਨ ਸੌ ਤੋਂ ਸਟਾਰਟ ਆ ਉਹੀ ਖੁਸ਼ਬੂ।
ਅੱਛਾ, ਮਿਸ ਡਿਓਰ ਹੈ।
ਹਾਂ, ਮਿਸ ਡਿਓਰ ਬਾਈ।
ਤੇ ਬਾਈ ਇਹ ਫਿਰ ਕਿੰਨੀਆਂ ਕੁ ਕਿਸਮਾਂ ਨੇ ਤੁਹਾਡੇ ਲਈ ਕੀ ਕੀ?
ਸਾਡੇ ਲਈ ਵੀਰੇ ਸਾਢੇ ਚਾਰ ਸੌ ਤੋਂ ਪਲੱਸ ਕਿਸਮਾਂ ਨੇ।
ਇੰਨੀਆਂ ਕਿਸਮਾਂ ਆਉਂਦੀਆਂ ਨੇ ਇਹਦੀਆਂ?
ਹਾਂਜੀ ਵੀਰੇ, ਸੱਚੀ ਹੈ ਵੀਰੇ।
ਸੱਚੀ ਗੱਲ ਆ ਬਾਈ? ਅੱਛਾ ਯਾਰ, ਅਸੀਂ ਤਾਂ ਪਹਿਲੀ ਵਾਰੀ ਸੁਣਿਆ ਵੀ ਇਹਦੀਆਂ ਇੰਨੀਆਂ ਕਿਸਮਾਂ, ਨਹੀਂ ਬਾਜ਼ਾਰ ਚੋਂ ਲੈ ਜਾਂਦੇ ਸੀਗੇ।
ਹਾਂਜੀ
ਠੀਕ ਹੈ।
ਵੀਰੇ, ਹੋਰ ਵੀ ਹੈ ਆਪਣੇ ਲੋਕ ਵੀ, ਕੈਮੀਕਲ ਜਾਂ ਅਲਕੋਹਲ ਨਹੀਂ ਹੁੰਦਾ ਇਹਨਾਂ ਚ, ਸ਼ੁੱਧ ਨੇ ਜਮਾਂ ਬਾਈ,
ਅੱਛਾ, ਵਿਦਆਊਟ ਕੈਮੀਕਲ ਤਿਆਰ ਕਰਦੇ ਹੋ।
ਵਿਦਆਊਟ ਕੈਮੀਕਲ।
ਚਲੋ, ਇਹ ਤਾਂ ਸਭ ਤੋਂ ਵਧੀਆ ਗੱਲ ਹੈ।
ਹਾਂ, ਜੇ ਕੋਈ ਖੁਸ਼ਬੂ ਸਾਨੂੰ ਦੇ ਦੂਗਾ ਵੀ ਬਣਾਉਣੀ ਚਾਹੁੰਦਾ ਵੀ ਇਦਾਂ ਦੀ ਖੁਸ਼ਬੂ ਚਾਹੀਦੀ ਆ, ਅਸੀਂ ਉਹ ਪਰਫਿਊਮ ਵੀ ਤਿਆਰ ਕਰਕੇ ਦੇ ਦਿੰਦੇ ਆ ਭਰਾ।
ਕਿਵੇਂ ਆਹ ਤੁਸੀਂ ਬਾਡੀ ਵਾਲਾ ਕਹਿੰਦੇ ਹੋ, ਕਈ ਵਾਰ ਆਪਾਂ ਬਾਡੀ ਤੇ ਲਾ ਲੈਂਦੇ ਆਪਣੀ ਬੋਡੀ ਤੇ, ਸਰੀਰ ਤੇ, ਤੇ ਇਹ ਰਿਜੈਕਸ਼ਨ ਵਗੈਰਾ ਤਾਂ ਨਹੀਂ ਕਰਦਾ?
ਹਾਂਜੀ ਹਾਂਜੀ ਹਾਂਜੀ। ਨਾ ਵੀਰੇ, ਕੋਈ ਇਹਦਾ ਨਾ ਨਾ ਕੋਈ ਰਿਐਕਸ਼ਨ ਨਹੀਂ ਵੀਰੇ ਇਹਦਾ, ਨਾ ਸਿਰ ਨੂੰ ਚੜਨਾ ਨਾ ਇਹ ਕੋਈ ਆਪਾਂ ਨੂੰ ਅਲਰਜੀ ਦੀ।
ਕਿਵੇਂ ਹੁਣ ਤੁਸੀਂ ਕਿਹਾ ਵੀ ਕੈਮੀਕਲ ਨਹੀਂ ਹੈਗਾ। ਕਈ ਵਾਰ ਆਪਾਂ ਦੇਖਿਆ ਕਿਵੇਂ ਬੱਚੇ ਲਾ ਲੈਂਦੇ ਨੇ ਨਾ, ਉਹ ਮਾੜਾ ਮੋਟਾ ਤੜਪ ਤੁੜਪ ਹੀ ਹੋ ਜਾਂਦੀ ਹੈ, ਫੁੰਸੀਆਂ ਆਉਣ ਲੱਗ
ਨਾ ਨਾ ਉਦਾਂ ਦੀ ਕੋਈ ਵੀ ਵੀਰੇ ਦਾ ਹੋਣੀ ਹੈਗਾ। ਮੰਨ ਲਾ ਕੋਈ ਵੀ ਇਹਨੂੰ ਯੂਜ਼ ਕਰ ਸਕਦਾ, ਖੁਦ ਆਪਾਂ ਵੀ ਯੂਜ਼, ਮੈਸੀ ਵੀ ਯੂਜ਼ ਕਰਦਾ ਨਾ, ਇਹਨੂੰ ਇਦਾਂ ਲਾਓ ਤੇ ਰਬ ਕਰਕੇ ਲੱਗਦਾ ਹੈ।
ਅੱਛਾ।
ਹਾਂ, ਨੈਕ ਤੇ ਤੇ ਬਾਕੀ ਕੱਪੜਿਆਂ ਦੇ ਵੀਰੇ। ਹਾਂ, ਇਹਦਾ ਵੀ ਕੋਈ ਬੋਡੀ- ਹਾਂ ਵੀਰੇ, ਜਾਂ ਤੁਸੀਂ ਲਾ ਲਓ ਬ੍ਰਦਰ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ। ਮਾੜਾ ਲਾ ਕੇ ਦਿਖਾਓਗੇ ਵੀ ਕਿਵੇਂ ਲੱਗਦਾ ਹੈ? ਠੀਕ ਹੈ, ਠੀਕ ਹੈ। ਖੁਸ਼ਬੂ ਤਾਂ ਚੰਗੀ ਆ ਰਹੀ ਹੈ।
ਹਮ। ਇਹਨੂੰ ਰਬ ਕਰ ਲਓ ਬ੍ਰਦਰ।
ਹਮ, ਅੱਛਾ, ਐਂ ਕਰ ਲਈ।
ਹਾਂ, ਰਬ ਕਰਕੇ ਨਾ ਇਹਨੂੰ ਨੈਕ ਤੇ ਲਾਓ ਤੇ ਕੱਪੜਾ ਤੇ ਬਸ ਇੰਨਾ ਕੰਮ ਹੈ ਜੀ ਇਹਦਾ।
ਅੱਛਾ, ਲੈ ਵੀ ਦੋਸਤੋ, ਤੁਸੀਂ ਵੀ ਪਹੁੰਚੋ ਬਾਈਆਂ ਕੋਲੇ। ਲਹਿਰੇ ਗਾਗੇ ਵਿਖੇ ਬਾਈਆਂ ਦੀ ਸ਼ਾਪ ਹੈ ਸਿਆਮਾ ਅਤਰਜ ਦੇ ਨਾਮ ਤੇ, ਤੇ ਮੰਦਿਰ ਦੇ ਨੋ- ਨੇੜੇ ਹੈ ਬਿਲਕੁਲ। ਤੇ ਬਾਈ ਜੀ, ਮਾੜਾ ਐਡਰੈਸ ਦੱਸ ਦਿਓ ਤੁਸੀਂ।
ਵੀਰੇ, ਨੇੜੇ ਮੰਦਰ ਆ ਗਿਆ, ਨੇੜੇ ਭਾਰਤ ਮੈਡੀਕਲ ਗੰਡੂ ਵਾਲਾ ਡਾਕਟਰ ਦੀ ਦੁਕਾਨ ਆ, ਜਮਾ ਉਹਨਾਂ ਦੇ ਵਿਚਾਲੇ ਦੁਕਾਨ ਆ ਵੀਰੇ।
ਠੀਕ ਹੈ, ਕਿਹੜਾ ਆਪਣਾ ਮੰਦਿਰ ਵੱਜਦਾ ਹੈ? ਮੰਡੀ ਵਾਲਾ?
ਅਗਰਸੈਨ ਮੰਦਰ, ਉਹ ਵੀ ਆ ਮੰਡੀ ਵਾਲਾ ਵੀ ਕਹਿੰਦੇ ਨੇ।
ਠੀਕ ਹੈ, ਮੰਡੀ ਵਾਲਾ ਮੰਦਿਰ ਹੈ। ਦੋਸਤੋ, ਸ਼ੇਅਰ ਕਰ ਦਿਓ ਵੀਡੀਓ ਨੂੰ। ਜੇ ਤੁਸੀਂ ਸ਼ੇਅਰ ਕਰਕੇ ਆਓਗੇ, ਬਾਈ ਹੋਰ ਵੀ ਤੁਹਾਡੀ ਛੋਟ ਕਰਨਗੇ। ਕੀ ਡਿਸਕਾਊਂਟ ਦਿਓਗੇ ਬਾਈ ਜੀ ਬਾਈ?
ਬ੍ਰਦਰ, ਜੇ ਇਹਨਾਂ ਆਪਣੇ ਲਵੇ ਆਉਣਗੇ ਬੰਦਿਆਂ ਨਾਲ, ਜਿਵੇਂ ਆ ਪੰਜ ਸ਼ੀਸ਼ੀਆਂ ਲਊ ਕੋਈ ਵੀ ਬੰਦਾ, ਮੰਨ ਲਾ ਪੰਜ ਲੈ ਲਈਏ ਤਾਂ ਇੱਕ- ਇੱਕ ਆਪਾਂ ਫ੍ਰੀ ਦੇ ਦੇ।
ਠੀਕ ਹੈ।
ਹਾਂ।
ਤੇ ਦੋਸਤੋ ਦੇਖੋ, ਜੇ ਤੁਸੀਂ ਆਹ ਪੰਜ ਸ਼ੀਸ਼ੀਆਂ ਖਰੀਦੋਗੇ, ਵੀਡੀਓ ਸ਼ੇਅਰ ਕਰਕੇ ਆਓਗੇ, ਤਾਂ ਇੱਕ ਸ਼ੀਸ਼ੀ ਤੁਹਾਨੂੰ ਫ੍ਰੀ ਦਿੱਤੀ ਜਾਊਗੀ। ਤੇ ਬਾਈਆਂ ਦਾ ਸੰਪਰਕ ਕਰੋ, ਇਹਨਾਂ ਨੂੰ ਮਿਲੋ, ਤੇ ਨੰਬਰ ਆਪਾਂ ਪਾ ਦਾਂਗੇ ਵੀਡੀਓ 'ਚ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈਆਂ ਕੋਲੇ ਪਹੁੰਚੋ।